ਇਹ ਜਿਹੜੇ ਟਰੈਕਟਰ ਇੰਨੇ ਲਾਈਨ ਬੰਨ੍ਹ ਕੇ ਜਾ ਰਹੇ ਆ ਜੀ, ਇਹ ਕਿਸ ਵਾਸਤੇ ਜਾ ਰਿਹਾ ਜੀ?
ਇਹ ਸੇਵਾ ਵਾਸਤੇ ਜੀ, ਪੈਲੀ ਪੱਧਰੀ ਕਰਨ ਵਾਸਤੇ।
ਪੈਲੀ, ਇਹ ਕਿਹੜੀ ਪੈਲੀ ਪੱਧਰੀ ਕਰਨ ਲੱਗੇ?
ਇਹ ਤਾਂ ਰੇਤਾ ਰੂਤਾ ਚੜ੍ਹੀ ਹੈ ਜੀ।
ਦਰਿਆਵਾਂ ਦੇ ਪਾਣੀ ਦੇ, ਹੜ੍ਹ ਦੇ ਪਾਣੀ ਦੇ ਵਾਸਤੇ।
ਹਾਂਜੀ, ਹਾਂਜੀ।
ਕੀ ਨਾਮ ਆਪਣਾ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਇਹ ਸਾਰੀ ਸੇਵਾ ਜਾ ਰਹੀ ਹੈ?
ਸਾਰੀ ਸੇਵਾ ਉੱਥੇ।
ਕਿਹੜਾ ਪਿੰਡ ਜੀ ਆਪਣਾ?
ਬੁੱਢਾ ਕੋਟ ਜੀ।
ਬੁੱਢਾ ਕੋਟ ਤੋਂ ਜਿਹੜੇ ਜ਼ਮੀਨਾਂ ਦੇ ਰੇਤਾ ਚੜ੍ਹ ਗਈ ਹੋਈ ਹੈ, ਉਹਨਾਂ ਵਾਸਤੇ ਜਾ ਰਹੇ ਆ।
ਪਿੰਡ ਜੱਟਾ ਜੀ।
ਹਾਂਜੀ, ਕੀ ਨਾਮ ਆਪਣਾ ਜੀ?
ਪਿੰਡ ਜੱਟਾ, ਰੋਹਨਪ੍ਰੀਤ ਸਿੰਘ।
ਕਿਵੇਂ ਜਾ ਰਹੇ ਤੁਸੀਂ ਅੱਜ ਸਰ?
ਇਹ ਹੜ੍ਹ ਪੀੜਤਾਂ ਤੇ ਜੀ ਸੇਵਾ ਕਰਕੇ ਪਿੰਡ ਜੱਟੇ।
ਪਿੰਡ ਜੱਟੀ ਤੋਂ ਤੁਸੀਂ ਹੜ੍ਹ, ਕਿਹੜੇ ਪਿੰਡ ਜਾ ਰਹੇ ਹੋ?
ਕੋਟ ਬੁੱਢਾ।
ਕੋਟ ਬੁੱਢਾ ਜਾ ਰਹੇ ਹੋ। ਵੇਖੋ ਜੀ, ਜੋ ਹੜ੍ਹ ਪੀੜਤ ਵਾਸਤੇ ਜਿੱਥੇ ਰਾਸ਼ਨ ਪਾਣੀ ਦੀ ਸੇਵਾ ਕਰਦੇ ਸੀ, ਉੱਥੇ ਅੱਜ ਦੇਖੋ ਟਰੈਕਟਰਾਂ ਦੇ ਪਿੱਛੇ ਕਿਰਾਏ ਪਾ ਕੇ। ਸੋ ਇਹ ਵੀਰ ਕਿਹੜੇ ਕਿਹੜੇ ਪਿੰਡ ਤੋਂ ਸੇਵਾ ਵਾਸਤੇ ਜਾ ਰਹੇ ਨੇ, ਆਓ ਜੀ ਆਪਾਂ ਗੱਲ ਕਰੀਏ ਜੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਦਲਜਿੰਦਰ ਸਿੰਘ।
ਹਾਂਜੀ?
ਦਲਜਿੰਦਰ ਸਿੰਘ।
ਕੁਲਜਿੰਦਰ ਸਿੰਘ ਜੀ। ਇਹ ਫਿਰ ਸੇਵਾ ਤੇ ਜਾ ਰਹੀ ਸਾਰੀ ਸੰਗਤ?
ਹਾਂਜੀ।
ਇਹ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ ਜੀ?
ਇਹ ਬਾਬਾ ਜੀ ਆਪਾਂ ਅੱਜ ਚੱਲੇ ਆ, ਅੱਗੇ ਉੱਥੇ ਵੀਰ ਸੇਵਾ ਕਰਨ ਡਏ ਆ, ਉਹ ਆਪਣੇ ਹੀ ਯਾਰ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਬਹੁਤ ਜ਼ਿਆਦਾ ਬਾਬਾ ਜੀ, ਬਹੁਤ ਜ਼ਿਆਦਾ।
ਜੋ ਫਸਲਾਂ ਵਗੈਰਾ, ਜ਼ਮੀਨਾਂ ਵਗੈਰਾ।
ਤਬਾਹ ਹੋ ਗਈਆਂ ਬਾਬਾ।
ਜ਼ਿਮੀਂਦਾਰ ਆਪ ਹੀ ਬਾਂਹ ਫੜਨਗੇ ਤੇ ਫੇਰ ਹੀ ਗੱਲ ਚੱਲਣੀ ਆ ਜੀ।
ਠੀਕ, ਇੱਕ ਦੂਸਰੇ ਦੀ ਬਾਂਹ
ਇੱਕ ਦੂਸਰੇ ਦੀ ਬਾਂਹ ਫੜਨਗੇ ਤੇ ਫੇਰ ਗੱਲ ਚੱਲਣੀ ਆ। ਸਰਕਾਰਾਂ ਨੇ ਕੀ ਦੇਣਾ, ਸਰਕਾਰਾਂ ਦੇ ਆਪਦੇ ਪੱਲੇ ਕੁਛ ਨਹੀਂ ਗਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ ਕੁਛ ਕਹਿਣਾ ਚਾਹੋ ਜੀ? ਆਹ ਦੇਖੋ ਜੀ, ਟਰੈਕਟਰ ਲਾਈਨਾਂ 'ਚ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ ਜੀ, ਮਾਝੇ ਦੀ ਧਰਤੀ ਦੇ ਹੋ।
ਸਾਰਿਆਂ ਨੂੰ ਇਹੋ ਅਪੀਲ ਆ ਵੀ ਆਪਦਾ ਜਿਹਨਾਂ ਸਹਾਇਤਾ ਕਰੋ, ਜਿਹੜੇ
ਆਪੋ ਆਪਣੇ ਪਿੰਡਾਂ ਦੇ ਟਰੈਕਟਰ ਲੈ ਕੇ ਆਓ, ਸੇਵਾ
ਜਿਹਨਾਂ ਕੋਈ ਸੇਵਾ ਦਿਓ, ਕੋਈ ਪੈਸਾ ਦਿਓ, ਕੋਈ ਖਾਦ ਲੈ ਕੇ ਦਿਓ, ਕੋਈ ਬੀਜ ਲੈ ਕੇ ਦਿਓ, ਆਪਦੀ ਕਣਕ ਬੀਜ ਸਕਣ।
ਧੰਨਵਾਦ।